ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਲੱਗੇ ਆ ਜੀ ਪਨੀਰੀ ਬੀਜਣ। ਡਾਈ ਦਾ ਛਿੱਟਾ ਦੇ ਕੇ ਪਾਣੀ ਦਾ ਭਰ ਦੇਣਾ ਆਪਾਂ ਨੇ। ਹੁਣ ਸ਼ਾਮ ਨੂੰ ਆਪਾਂ ਬੀਜ ਗੇਰ ਦੂੰਗੇ ਫਿਰ। ਬੀਜ ਤਾਂ ਸ਼ਾਮ ਨੂੰ ਗੇਰਨਾ ਪੈਣਾ, ਹਵਾ ਚੱਲਦੀ ਹੈ ਬਹੁਤ। ਸ਼ਾਮ ਨੂੰ ਗੇਰੂੰਗੇ ਬੀਜ। ਡਾਈ ਗੇਰ ਕੇ ਆਪਾਂ ਨੇ ਰੋਟਾਵੇਟਰ ਦਾ ਛਿੱਟਾ ਮਾ- ਉਹ ਮਾਰ ਦੇਣਾ ਗੇੜਾ ਉੱਪਰ ਮਾੜਾ ਮਾੜਾ ਬਾਈ। ਕਈ ਵਾਰ ਡਾਈ ਜੀ ਜਾਂਦੀ ਆ ਨਾ, ਬੀਜ ਉਖੜ ਜਾਂਦਾ। ਡਿਊਟੀ ਤੇ ਦੋ ਢਾਈ ਵਜੇ ਡਿਊਟੀ ਹੈ ਇਹਦੀ, ਤਾਂ ਟਾਈਮ ਤੇ ਪਹੁੰਚ ਜਾਊਗਾ। ਬਰਵਾਲੇ ਤੇ ਬੱਸ ਚੜਾ ਦੂੰਗੇ ਆਪਾਂ ਇਹਨੂੰ। ਤਾਂ ਪਨੀਰੀ ਦਾ ਆਪਾਂ ਕਿਆਰਾ ਭਰਿਆ ਏ, ਭਰ ਕੇ ਸੁਹਾਗੀ ਜੀ ਮਾਰਿਆ ਏ ਆਪਾਂ ਵਾ ਬਾਈ।
ਸੰਝੇ ਟਾਈਮ ਛਿੱਟਾ ਦੇ ਦੂੰਗੇ, ਤਿੰਨ ਕੁ ਵਜੇ ਲਾਈਟ ਆਊਗੀ, ਲਾਈਟ ਆਏ ਤੇ ਪਾਣੀ ਪਾ ਦੂੰਗੇ। ਇੱਕ ਵਾਰ ਸੁੱਖੂ ਨੂੰ ਕਿਹਾ ਮੈਂ ਪਾਣੀ ਪਾ ਦੀ ਆਏ ਤੇ ਥੋੜ੍ਹਾ ਜਿਹਾ ਪਾਣੀ ਘੱਟ ਹੈ, ਲਾਈਟ ਦੌੜ ਗਈ ਜਦੇ। ਤਾਂ ਤਿੰਨ ਵਜੇ ਆਊਗੀ ਲਾਈਟ, ਤਿੰਨ ਵਜੇ ਚਲਾ ਕੇ ਮੈਂ ਪਾਣੀ ਪਾ ਦੀ, ਫਿਰ ਸ਼ਾਮ ਨੂੰ ਛਿੱਟਾ ਦੇ ਦੂੰਗੇ। ਸ਼ਾਮ ਤੱਕ ਸ਼ਾਇਦ ਉਮੀਦ ਆ ਵੀ ਭੁੰਡੇ ਫੁੱਟੇ ਜਾਣੇ, ਮਾੜੇ ਮਾੜੇ ਮੂੰਹ ਖੁੱਲ੍ਹ ਜਾਣੇ ਮੂੰਹ ਦਾਣਿਆਂ ਦੇ, ਆਪਾਂ ਨੇ ਛਿੱਟਾ ਦੇ ਦੇਣਾ ਫਿਰ ਇੰਨੇ 'ਚ। ਕਿਉਂ ਛਿੱਟਾ ਦੇਣਾ ਪੈਣਾ ਸ਼ਾਮ ਨੂੰ ਹੈ, ਜੇ ਤਾਂ ਅੱਜ ਸ਼ਾਮ ਨੂੰ ਦੇ ਹੋ ਗਿਆ ਛਿੱਟਾ ਦੇ ਹੋ ਗਿਆ, ਨਹੀਂ ਫਿਰ ਕੱਲ੍ਹ ਨੂੰ ਦੇ ਹੋਊਗਾ ਸ਼ਾਮ ਨੂੰ। ਕਿਉਂ ਸਵੇਰ ਟਾਈਮ ਦਿਨ 'ਚ ਹਵਾ ਚੱਲਦੀ ਬਈ ਬਹੁਤ ਆ, ਫਿਰ ਦਾਣੇ ਇਕੱਠੇ ਹੋ ਜਾਂਦੇ, ਫਿਰ ਬੀਜ ਇਕੱਠਾ ਹੋ ਗਿਆ ਜੇ ਫਿਰ ਸਵਾਦ ਨਹੀਂ ਆਉਂਦਾ ਹੈ, ਕਿਆ ਫਾਇਦਾ। ਹਵਾ ਬਹੁਤ ਚੱਲਦੀ ਹੈ ਕਿ ਨਹੀਂ?
ਹਵਾ ਤਾਂ ਇਕੱਠੇ ਹੋ ਜਾਂਦਾ।
ਸ਼ਾਮ ਨੂੰ ਇਹਦੇ ਕਿਆ ਫਾਇਦਾ ਬੀਜ ਦਾ ਛਿੱਟਾ ਦਾ ਹਮੇਸ਼ਾ। ਸਵੇਰ ਟਾਈਮ ਤਾਂ ਕਦੇ ਨਾ ਛਿੱਟਾ ਦਵਾ ਹੈ, ਹਵਾ ਦਾ ਇੰਤਜ਼ਾਰ ਹੈ। ਆਏਂ ਤਾਂ ਹੁਣ ਰਾਤ ਨੂੰ ਵੀ ਸੌ ਤੂਫਾਨ ਆ ਸਕਦਾ, ਪਰ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਉਹਦਾ ਤਾਂ ਬਚਾਅ ਕਰਨਾ ਚਾਹੀਦਾ। ਹੁਣ ਇੱਕ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੈ, ਉਹਦਾ ਤਾਂ ਆਪਾਂ ਕਰ ਵੀ ਕਿਆ ਸਕਦੇ ਬਾਈ।
ਘੰਟੇ 'ਚ ਦਾਣਾ ਥੱਲੇ ਬੈਠ ਜਾਂਦਾ।
ਹੈਂ,
ਘੰਟੇ 'ਚ ਦਾਣਾ ਥੱਲੇ ਬੈਠ ਜਾਂਦਾ।
ਦਾਣਾ ਤਾਂ ਬੈਠ ਜਾਂਦਾ ਜਦੇ ਥੱਲੇ, ਘੰਟੇ ਦਾ ਫਰਕ ਨਹੀਂ ਹੁੰਦਾ।
ਜੜ ਜੀ ਸੈੱਟ ਜੀ ਹੋ ਜਾਂਦਾ ਥੋੜਾ ਜਿਹਾ।
ਜੜ ਜੀ ਤਾਂ ਪੈਣੀ ਆ ਦੋ ਦਿਨ ਮਈ, ਪਰ ਐਂ ਹੈ ਬਸ ਥੋੜ੍ਹਾ ਜਿਹਾ ਸੈੱਟ ਜਿਹਾ ਹੋ ਜਾਂਦਾ ਦਾਣਾ।
ਹੂੰ, ਹਿੱਲਣਾ ਨਹੀਂ ਨਾ ਹਵਾ 'ਚ।
ਹਾਂ, ਫਿਰ ਪਾਣੀ ਵੀ ਚਾਹੇ ਅਗਲੇ ਦਿਨ ਤਾਰ ਤੂਰ ਦੇ ਚਾਹੇ, ਵੈਸੇ ਤਾਂ ਪਾਣੀ ਮੈਂ ਕਹਿੰਦਾ ਤੀਏ ਦਿਨ ਤਾਰਿਆ ਨਹੀਂ,
ਦੋ ਕੁ ਦਿਨ ਤਾਂ ਪਾਉਣਾ ਚਾਹੀਦਾ।
ਦੋ ਦਿਨ ਖੜ੍ਹਿਆ ਰਿਹਾ ਪਾਣੀ, ਤੀਏ ਦਿਨ ਤਾਰ ਦੇਵੇ ਬਾ, ਫਿਰ ਦੁਬਾਰਾ ਪਾਣੀ ਨਾ ਪਵੇ ਹੈ।
ਹਾਂ, ਇੱਕ ਦੋ ਦਿਨ ਹਵਾ ਜੀ ਲੱਗ ਗਿਆ ਫਿਰ ਪਾ ਦੇ।
ਪਨੀਰੀ ਬਹੁਤ ਵਧੀਆ ਹੁੰਦੀ ਜੇ ਇੱਕ ਵਾਰ ਧਰਤੀ ਚਿੱਟੀ ਹੋ ਜਾਵੇ ਨਾ, ਪਨੀਰੀ ਦੇਖੀ ਕਿਸ ਤਰ੍ਹਾਂ ਛਾਲਾਂ ਮਾਰਦੀ
ਹੂੰ। ਧਰਤੀ ਚਿੱਟੀ ਤਾਂ ਨਹੀਂ, ਧਰਤੀ ਚਿੱਟੀ ਤਾਂ ਨਹੀਂ ਕਰੀ।
ਹੈਂ। ਨਾ ਮੈਂ ਚਿੱਟੀ ਕਰ ਦਿੰਦਾ,
ਨਾ ਫਿਰ ਹਵਾ ਜੀ ਖਾ ਕੇ ਕਰ।
ਨਾ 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 ਮੈਂ ਨਹੀਂ ਪਾਉਂਦਾ, ਮੈਂ ਚਿੱਟੀ ਕਰ ਦਿੰਦਾ ਧਰਤੀ, ਐ ਤੇੜਾ ਪੱਟ ਜਾਂਦੀ ਆ। ਪਨੀਰੀ ਛਾਲਾਂ ਮਾਰਦੀ ਫਿਰ, ਉੱਠਦੀ ਬਹੁਤ ਹੈ, ਨਾਲੇ ਦਾਣਾ ਖਰਾਬ ਨਹੀਂ ਹੁੰਦਾ ਪਾਣੀ ਗੱਲ। ਫਿਰ ਪਤਾ ਕਿਆ, ਜੇ ਪਾਣੀ ਆਪਾਂ ਪਾਈ ਜਾਂਦੇ ਨਾ, ਕੱਢੀ ਜਾਂਦੇ ਪਾਈ ਜਾਂਦੇ, ਪਾਣੀ ਗਰਮ ਹੁੰਦਾ ਵਿੱਚ ਘੁੰਡਾ ਖਰਾਬ ਹੋ ਜਾਂਦਾ ਫਿਰ, ਅੱਗ ਵਰਗਾ ਤਾਂ ਹੋ ਜਾਂਦਾ ਪਾਣੀ। ਟੈਂਕੀਆਂ ਵਾਲਾ ਪਾਣੀ, ਟੂਟੀਆਂ ਵਾਲਾ ਟੈਂਕੀ ਵਾਲਾ ਪਾਣੀ ਉਹ ਦੇਖ ਲਓ ਬਾਈ, ਹੱਥ ਨਹੀਂ ਲੱਗਦਾ ਉਹਦਾ ਪਾਣੀ ਦਾ, ਟੈਂਕੀ ਵਾਲੀ ਦਾ।
ਹਾਂ, ਵੈਸੇ ਵੈਸੇ ਤਾਂ ਗਰਮ ਹੋ ਜਾਂਦਾ।
ਹੁਣ ਉਹਨੇ ਦੇਖ ਲੈ ਕਿੰਨਾ ਗਰਮ ਹੋ ਜਾਣਾ, ਉਹ ਤਾਂ ਊਂ ਪਾਣੀ ਖੜਿਆ ਇੱਕ ਖੇਤ 'ਚ। ਟੈਂਕੀ ਦਾ ਪਾਣੀ ਵੀ ਇੰਨਾ ਗਰਮ ਹੋ ਜਾਂਦਾ ਵੀ ਗੀਜ਼ਰ ਵਾਲੇ ਪਾਣੀ ਜਿਸ ਤਰ੍ਹਾਂ ਗਰਮ ਹੋ ਜਾਂਦਾ।
ਤਾਂ ਇਸ ਕਰਕੇ ਇੱਕ ਵਾਰ ਨਾ ਬਹੁਤ ਬੰਦੇ ਕਰਦੇ ਆ ਜੱਟ, ਇੱਕ ਵਾਰ ਪਾਣੀ ਭਰ ਕੇ ਦੇ ਕੇ ਛਿੱਟਾ ਨਾ, ਉਹਦੇ ਬਾਅਦ ਚਾਹੇ ਦੂਏ ਦਿਨ ਚਾਹੇ ਤੀਏ ਦਿਨ ਪਾਣੀ ਤਾਰਤੇ ਤਾਂ ਦੁਬਾਰਾ ਪਾਣੀ ਦੁਬਾਰਾ ਪਾਣੀ ਬੰਦੇ ਨਹੀਂ ਹੈ ਜਦ ਤੱਕ ਹਰੇ ਨਹੀਂ ਲੱਗਦੀ ਮਾਨ ਪਨੀਰੀ।
ਦੋ ਦੂਏ ਦਿਨ ਤਾਂ ਤਾਰ ਦਿੰਦੇ
ਹਰ
ਚਿੱਟੀ ਧਰਤੀ ਨਹੀਂ ਕਦੇ।
ਹਾਂ ਹਾਂ ਕਰਕੇ ਦੇਖੀ ਵੀ ਤਜਰਬਾ ਵੀ ਲੈ। ਹਾਂ, ਇੱਕ ਕਿਆਰੀ ਦਾ ਮੇਰੇ ਕਹਿਣੇ ਤੇ।
ਹੂੰ।
ਹੂੰ ਉਹਨੂੰ ਗੇਰ ਕੇ ਪਾਣੀ ਮਾ ਬੀਜ ਨਾ, ਦੂਏ ਦਿਨ ਜਾਂ ਤੀਏ ਦਿਨ ਤਾਂ ਪਾਣੀ ਤਾਰਨਾ ਜਦ ਉਹਦਾ, ਉਹਦੇ ਬਾਅਦ ਪਾਣੀ ਨਾ ਮਾ ਪਾਈ ਹੈ ਜੇ ਮੌਸਮ ਠੀਕ ਰਿਹਾ।
ਹਾਂ। ਹੂੰ। ਹੂੰ।
ਵੈਸੇ ਤਾਂ ਉਹਨਾਂ ਕੁੰਡੇ ਪੈ ਜਾਣੇ ਜਾਂ ਖਰਾਬ ਵੀ ਹੋ ਜਾਵੇ, ਜੜ ਪਾ ਜਾਣੀ ਵੀ। ਫਿਰ ਉਹਨੂੰ ਤੋਂ ਚਾਰ ਪੰਜ ਦਿਨ ਦੇਖੀ ਨਾ ਹੈ ਉਹਨੂੰ ਵੀ ਪਾਣੀ ਲਾਣਾ ਮੈਂ, ਚਿੱਟੀ ਹੋਣ ਦੀ ਧਰਤੀ ਨੂੰ। ਫਿਰ ਦੇਖੀ ਨਜ਼ਾਰਾ ਪਨੀਰੀ ਦਾ ਕਿੱਕਣਾ ਉੱਠਦੀ ਹੈ, ਫੋਗਵੜ ਹੋ ਜਾਂਦੀ ਨਾ ਨਾਲੇ। ਹੂੰ ਇੱਕ ਗੱਡੀ ਮੈਂ ਜੇ ਤਾਂ ਬਾਈ ਜਾਲੀਆਂ ਲਾ ਲੈ ਸ਼ੀਸ਼ਿਆਂ ਵਾ, ਫੇਰ ਤਾਂ ਗੱਡੀ ਠੰਡੀ ਹੁੰਦੀ। ਜੇ ਜਾਲੀਆਂ ਤਾਰ ਦੇ ਐਂ ਲੱਗਦਾ ਜਾਣੋ ਏਸੀ ਕੂਲਿੰਗ ਹੀ ਨਹੀਂ ਕਰਦਾ ਹੁੰਦਾ। ਮੋਹਾਲੀ ਅਸੀਂ ਸ਼ੀਸ਼ੇ ਵਾ ਤੇ ਜਾਲੀਆਂ ਤਾਰਤੀਆਂ, ਜਾਲੀਆਂ ਤਾਰਤੀਆਂ, ਖਿਆਲ ਨਹੀਂ ਕਰਿਆ ਵੀ ਜਾਲੀਆਂ ਤਾਰਤੀਆਂ ਵੀ ਇਸ ਕਰਕੇ ਮਹਾ ਗੱਡੀ ਕੂਲਿੰਗ ਕਿਉਂ ਨਹੀਂ ਕਰਦੀ ਏਸੀ। ਪਹਿਲਾਂ ਪਹਿਲਾਂ ਚੰਗਾ ਠੰਡੀ ਗੱਡੀ ਹੋ ਰਹੀ ਸੀ ਐਨ, ਵੀ ਹੁਣ ਗਰਮ ਜੀ ਹੋ ਗਈ ਵੀ ਹੁਣ ਕੂਲਿੰਗ ਹੀ ਨਹੀਂ ਕਰਦਾ ਏਸੀ। ਮੈਂ ਕਿਆ ਚੱਕਰ ਹੋ ਗਿਆ। ਫੇਰ ਏਜੰਟ ਕਹਿੰਦਾ ਇਹ ਪਰ ਜਾਲੀਆਂ ਤਾਰਤੀਆਂ, ਕਹਿੰਦਾ ਜਾਲੀਆਂ ਕਰਕੇ ਹੋ ਗਿਆ ਚੱਕਰ ਪੈ ਗਿਆ। ਮੈਂ ਕਿਹਾ ਵਾਕਈ ਮਾ ਉਹੀ ਗੱਲ ਸਹੀ ਹੈ ਤੇਰੀ, ਵੀ ਜਾਲੀਆਂ ਦਾ ਹੀ ਚੱਕਰ ਹੈ। ਜਾਲੀਆਂ ਲਾ ਕੇ ਰੱਖਦੇ ਫਿਰ ਤਾਂ ਗੱਡੀ ਰਹਿੰਦੀ ਠੰਡੀ ਐਨ। ਜੇ ਜਾਲੀਆਂ ਤਾਰਦੇ ਬਈ ਇਸ ਤਰ੍ਹਾਂ ਹੋ ਜਾਂਦੀ ਗੱਡੀ, ਸੀਸੇ ਸੇਕ ਮਾਰਦੇ ਦੁਪਹਿਰੇ ਮਾ। ਦੁਪਹਿਰੇ ਮਾ ਤਾਂ ਜਾਲੀਆਂ ਲਾ ਕੇ ਰੱਖਣੀ ਚਾਹੀਦੀਆਂ, ਠੰਡੀ ਤਾਂ ਰਹਿੰਦੀ ਗੱਡੀ। ਪੰਚਕੂਲੇ ਨੂੰ ਜਾ ਰਹੀ ਹੈ ਬੱਸ ਆਹ। ਇਹ ਬੱਸ 'ਚ ਬਿਠਾ ਦੇਣਾ ਆਪਾਂ ਨੇ ਏਜੰਟ ਨੂੰ। ਬੱਸ ਗਈ ਤੁਰ, ਆਪਾਂ ਨੇ ਰੋਕ ਲੈਣੀ ਹੁਣ ਅੱਗੇ ਜਾ ਕੇ।
ਨਕਲ
ਨਾ ਹੁਣ ਰੋਕ ਲੈਂਦੇ ਇੱਥੇ, ਨਗਲ ਕਿਉਂ, ਬਾਈਪਾਸ ਪਰ ਰੋਕ ਲੂੰਗਾ ਉੱਥੇ। ਮੈਂ ਪਰਾਂ ਨੂੰ ਲੰਘ ਜੂੰਗਾ,
ਬਾਈਪਾਸ ਤੇ
ਪਰਾਂ ਨੂੰ ਨਿਕਲ ਜੂੰਗਾ ਮੈਂ। ਬਸ ਉੱਥੇ ਕਮਰੇ ਪਰ ਨਹੀਂ ਜਾਣਾ ਹੁਣ।
ਜਾਏ ਉਹਨਾਂ ਦਾ।
ਨਾ।
ਗਰਮੀ ਹੈ।
ਜਾ ਕੇ ਪਾਣੀ ਪੂਣੀ ਦੇਖੂੰਗਾ ਹੋਊਗਾ ਯਾਰ।
ਗਰਮੀ ਹੈ ਭਾਈ, ਕੀ ਕरें।
ਕਿਆਰੀ ਮਾ ਪਾਣੀ ਜ਼ਰੂਰੀ ਆ ਮਾਂ।
ਹਾਂ, ਨਹੀਂ ਪਾਣੀ ਸੁੱਕ ਗਿਆ ਜਬ ਹੋ ਜਾਣਾ ਨਾ ਹੋਰ ਤਰ੍ਹਾਂ।
ਔਰ ਬੱਸ ਵਾਲੇ ਨੇ ਵੀ ਰੇਲਾ ਦੇ ਦਿੱਤਾ, ਬੱਸ ਤੇ ਅੱਗੇ ਕੱਢਣੀ ਪੈਣੀ ਸਾਨੂੰ ਗੱਡੀ, ਤਾਂ ਜਾ ਕੇ ਘੇਰ ਹੋਊਗਾ ਉੱਥੇ ਬਾਈਪਾਸ ਪਾ।
ਕਨੈਕਟਰ ਦੇਖ ਲਵੇ ਪਿੱਛੇ ਨੂੰ, ਫਿਰ ਤਾਂ ਕਨੈਕਟਰ ਨੂੰ ਕਹਿ ਨਾ ਕਹਿਣਾ ਬਾਈ।
ਉਹ ਰੋਕ ਲੂੰਗੇ, ਰੋਕ ਲੂੰਗੇ, ਰੋਕ ਲੂੰਗੇ, ਕੋਈ ਚੱਕਰ ਨਹੀਂ।
ਅਰੇ ਫਿਰ
ਉਹ ਰੁਕ ਜਾ ਤੂੰ, ਰੋਕ ਲੈਣੀ ਉਹ ਬਾਈਪਾਸ ਪਾ ਘੇਰ ਲੈਣੀ ਆਪਾਂ ਨੇ।
ਰੁਕ ਤਾਂ ਜਾਣਾ ਹੀ ਹੈ। ਬਾਈਪਾਸ ਤੇ ਰੋਕਾਂਗੇ ਟ੍ਰੈਫਿਕ ਘੱਟ, ਜਗ੍ਹਾ ਘੱਟ ਹੈ।
ਮੈਨੂੰ ਮੜੀ ਜਗ੍ਹਾ ਮਿਲਣ ਦੇ ਅੱਗੇ ਕੱਢਣੇ ਦੀ। ਪਾਸ ਨਹੀਂ ਨਾ ਹੋ ਰਹੀ ਗੱਡੀ ਹਲੇ, ਉਹ ਟੈਂਪੂ ਜਿਹਾ ਲੰਘਣ ਦੇ, ਫਿਰ ਪਾਸ ਕਰਦਾ। ਇਹ ਚੱਲ ਹੁਣ ਨਾਲੇ ਮੈਂ ਉਹਦੇ ਤੇ ਬਿੰਡੇ ਕਹੀਆਂ ਕਹੀਆਂ ਚੱਕ ਲੂੰਗਾ, ਬਿੰਡੇ ਪਾਣੇ ਦੇ ਤੇ। ਇਹ ਲੈ ਹੁਣ ਉੱਥੇ ਰੋਕ ਲੈਣੀ ਬਈ ਆਪਾਂ ਨੇ। ਚੱਕ ਲੈ ਜੂਗਾ, ਯਾਦ ਆ ਗਏ ਯਾਰ ਹੁਣ। ਇਹ ਭੁੱਲ ਜਾਂਦਾ ਨਹੀਂ, ਕੁਦਰਤੀ ਯਾਦ ਆ ਗਏ। ਹੈਂ,
ਹੂੰ, ਇੱਧਰ
ਇਹ ਲੈ ਵੀ ਇੱਥੇ ਰੋਕ ਲੈਣੀ ਆਪਾਂ ਨੇ ਬੱਸ ਹੁਣ। ਉੱਤਰ ਲੈ, ਉੱਤਰ ਲੈ, ਉੱਤਰ ਲੈ, ਦਮਾ ਦਮ ਦਮਾ ਦਮ।
ਉਹ ਉੱਧਰ ਹੀ ਜਾਂਦਾ।
ਉਹ ਰੋਕ ਲਈ ਓਏ। ਰੁਕ ਗਈ, ਰੁਕ ਗਈ ਬਾਈ, ਰੁਕ ਗਈ। ਉਹ ਚੜ ਗਿਆ ਦੇਖ ਬੰਦਾ ਆਪਣਾ। ਚੱਲ ਜੀ, bye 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 bye. ਆਪਾਂ ਹੁਣ ਚੱਕਦੇ ਆਂ ਕਹੀਆਂ, ਬਿੰਡੇ ਪਾਉਣੇ ਦੇ ਵੇ ਦੇ ਉਰੇ ਬਾਈ। ਉਹਦੇ ਤੇ ਬਿੰਡੇ ਪਾਉਣੇ ਤੇ ਕਹੀਆਂ ਵਾਂ ਦੇ ਕੇ ਗਏ ਤੇ ਬਾਈ ਪਰਸੋਂ ਚੌਥੇ। ਚੱਕ ਲੈ ਚੱਲੀਏ, ਯਾਦ ਆ ਗਈਆਂ ਹੁਣ ਬਾਈ। ਓਏ
ਹਾਂ।
ਕਹੀਆਂ ਦੇ ਗਏ ਤੇ ਯਾਰ,
ਹਾਂਜੀ, ਬੋਲੋ ਜੀ।
ਕਹੀਆਂ ਦੀ ਬਿੰਡਾ ਪਾਉਣੇ ਦੇ ਗਏ ਤੇ ਦੋ ਕਸੀਆਂ।
ਹਾਂ, ਦੇਖ ਲਓ।
ਹਾਂ ਹਾਂ, ਪਾ ਦੇ, ਪਾ ਦੇ ਹੁਣੇ।
ਹਾਂਜੀ। ਹਾਂਜੀ ਹਾਂਜੀ, ਸਭ ਸਮਾਨ ਤਿਆਰ ਹੈ ਜੀ।
ਕੋਈ
ਜੋ ਦੇ ਦੇ।
ਹੈਂ।
ਤੂੰ ਹੀ ਟੁੱਟੀ ਜਾਂਦਾ, ਇੱਕ ਹੋਰ ਟੁੱਟ ਗਿਆ ਘਰ ਅੱਜ।
ਚਲੋ ਇਹ ਹੀ ਉਸਨੇ ਕਹਿ ਦੂੰਗਾ ਬਾਰੇ ਮੈਂ।
ਹੂੰ, ਕੈ ਪੈਸੇ
ਸੌ ਰੁਪਏ।
ਇਹਨੂੰ ਭੈਰ ਮੜਾ ਜੋ ਮਾਰਦੇ ਉੱਪਰ।
ਨਾ ਇਹ ਲੱਗ ਕੁਛ ਨਹੀਂ ਹੁੰਦਾ।
ਨਹੀਂ, ਰੇਗ ਮਾਰ ਜੋ, ਰੇਤੀ ਜੀ ਮਾਰਦੇ ਨਾ।
ਨਾ ਨਾ। और इतनी फिर मार दूंगा तो मुंडा रोटी खा जाएगा, सिलेंडर चला दूंगा।
ਹਾਂ, ਫਿਰ ਇਹ ਹੱਥਾਂ ਮਾ ਨਹੀਂ ਛਾਲੇ ਪਾ ਦਿੰਨੀ ਆ।
तो भी चलाएगा।
ਨਹੀਂ ਚੱਲ ਮੈਂ ਨਹੀਂ ਚਲਾਊ, ਹੋਰ ਚਲਾਊ, ਮੈਂ ਵੀ ਚਲਾਏ ਲੰਨੇ
मैं कभी कभी मैं भी कर लूँगा।
ਹੈਂ।
मैं कभी कभी मैं भी करना।
ਇਸ ਮਾ ਮਾਰਦੇ ਉੱਪਰਲੀ ਨਾ ਇੱਕ ਹੋਰ ਹੈ ਨਾ। ਇਹ ਯੋ
ਲੈ।
ਦੇਖੋ, ਲੱਗਿਆ ਨਹੀਂ ਸਵਾਰ ਗਾ। ਹੂੰ, ਲੱਗਿਆ ਨਹੀਂ ਮਾਂ ਸਵਾਰ ਗਾ। ਆ ਕੋਰ ਜੀ ਉਹ ਕਰਦੇ।
ਕੋਈ ਕੋਈ ਫਰਕ ਨਹੀਂ ਹੈ ਪਤਾ। ਮੈਂ ਤਿਰਛੀ ਗੱਡੀ ਨੂੰ ਤੈਨੂੰ ਲਗਾ ਫਿਰ।
ਹੂੰ,
ਕਹਿੰਦੇ ਦੁਪਹਿਰਾ।
ਹਿੱਲ ਤਾਂ ਰਿਹਾ ਯਾਰ ਪਿੰਡਾ ਹਲੇ।
ਮੈਂ ਜੋ ਠੋਕ ਦੀ ਮਾਮਾ। ਇਹ ਨਾ ਰੋਕ ਕੇ ਤਾਂ ਆਇਆ।
ਠੋਕੇ ਵੀ ਨਹੀਂ ਆ, ਮੈਂ ਕਹਿੰਦਾ ਹਲੇ ਠੋਕਣੇ ਨੂੰ ਰਹਿ ਰਹੇ, ਹਲੇ ਠੋਕ ਦੇ ਇਹਨੂੰ।
ਅੱਜ ਚਾਰ ਦਿਨ ਧੁੱਪਾਂ ਬੜੀ ਰਹੀ ਆ।
ਹੋਰ ਹੈਂ
ਧੁੱਪਾਂ ਬੜੀ ਰਹੀ ਦੋ ਦਿਨ। ਧੁੱਪਾਂ ਪਿੰਡਾ ਸਿੱਧਾ ਹੋ ਜਾ। ਥੋੜੀ ਥੋੜੀ ਵਕਤ ਬਾਅਦ ਬਾਤ ਹੋ ਗਿਆ ਨਾ। ਹੈ ਬਈ।
ਹੈਂ
ਜੀ ਤੋਂ ਥੋੜੀ ਪਿੰਡੇ ਮਾ ਹੋ ਗਈ।
ਕਿਆ?
ਜੀ ਲਗਾ ਪਿੰਡੇ ਮਾ।
ਆਹੋ, ਉਹੀ ਤਾਂ ਕਹਿਣਾ, ਠੋਕ ਦੇ ਮੜੇ ਜਿਹੇ ਹੋਰ।
ਹਾਂ। ਹਾਂ, मैंने ਪੈਗਾ ਬਾਹਰ ਧੁੱਪਾਂ ਉਤਾਰ ਦੀ ਮੈंने।
ਹਾਂ, ਆਹ ਧੁੱਪਾਂ ਵਾ ਵੀ ਸੁੱਕੀ ਵੀ ਵੀ ਸੁੱਕ ਜਾ ਅੱਜ ਕੱਲ੍ਹ ਤੋਂ। ਲੈ ਚਲੋ ਜੀ
ਬੜੇ ਦੇ ਅੰਦਰ ਆ ਜਾਓ।
ਯਾਰ, ਥੱਲੇ ਦੇ
ਨਾ। ਤੂੰ ਮੈਨੂੰ ਉਹ ਦੇ ਪਾਣੀ।
ਕਿਉਂ ਥੱਲੇ ਜ਼ਿਆਦਾ ਨਹੀਂ ਯਾਰ ਥੋੜੀ ਜੀ ਹੈ।
ਨਾ। ਕਿੱਲਾ ਹੋ ਕੇ ਬੈਠੇ ਫਿਰ ਸੁੱਕ ਜਾਏਗਾ ਇਹ। ਫਿਰ ਸੁੱਕ ਜਾਏਗਾ। ਮੈਂ ਕਹਿੰਦੀ ਹੋਰ ਕਰ ਦੇ ਇਹਨੂੰ।
ਹੂੰ, ਲਓ ਬਈ, ਚੱਕ ਲਈਆਂ ਆਪਾਂ ਨੇ ਕਹੀਆਂ ਚੱਲਦੇ ਆਪਾਂ ਘਰਾਂ ਨੂੰ ਹੁਣ। ਦੇਖੋ ਟਰੈਕਟਰ ਦਾ ਕਿਆ ਹਾਲ ਹੋ ਗਿਆ ਬਾਈ, ਗਰਦਮਾ ਸੁੱਕਾ ਵਾਇਆ ਆਪਾਂ ਨੇ ਖੇਤ ਨਾ, ਸੁੱਕੇ ਮਾ ਪੌਦ ਵਧੀਆ ਹੁੰਦੀ ਠੀਕ, ਸੁੱਕਾ ਹੀ ਤਿਆਰ ਕਰਿਆ ਆਪਾਂ ਨੇ, ਰੌਣੀ ਰੂਣੀ ਨਹੀਂ ਕਰੀ ਤੀ ਹੈਗੀ। ਬਰਸੀਨ ਵਾਲਾ ਖੇਤ ਹੈ ਯਾਰ, ਬਰਸੀਨ ਵਾਲੇ ਵਿੱਚ ਬੀਜਦੇ ਆਪਾਂ ਹਰ ਸਾਲ। ਲਾਈਟਾਂ ਦਾ ਜੋੜਾ ਜਿਹਨੂੰ ਕਹਿੰਦੇ ਘੁੱਗੀਆਂ ਦਾ ਜੋੜਾ। ਆਹ ਦੇਖੋ ਸਾਰਾ ਲਿਪਟ ਗਿਆ, ਗਰਦੇ ਗਰਦ ਪੈ ਗਈ, ਮਿੱਟੀ ਕਿੰਨੀ ਪਈ। ਐਂ ਤਾਂ ਉਤਰ ਗਈ, ਹਵਾ ਚੱਲ ਰਹੀ ਤੀ ਬਾਈ। ਉੱਪਰ ਦੇ ਰੰਗ ਵੀ ਨਹੀਂ ਦਿਖ ਰਿਹਾ ਤਾ, ਸ਼ੋਕ ਇਹੋ ਜਿਹਾ ਰੰਗ ਦਾ ਵੀ ਚਿੱਟੀ ਹੋਈ ਪਈ ਤੀ ਉੱਪਰ ਤੇ ਵੀ ਰੰਗ ਕਿਹਾ ਜਾਂ ਕਿਹਾ ਜਾਂ ਨਹੀਂ, ਇੰਨੀ ਧੂੜ ਪਈ ਤੀ ਉੱਪਰ ਗਰਦ ਗਿਰੀ ਵੀ।